ਅਸੀਂ ਸਿਰਫ ਇੰਨਾ ਕਹਿਣਾ ਚਾਹੁੰਦੇ ਹਾਂ ਕਿ ਮੈਂ ਜਿਹੜੀ ਇਹ ਤਿੰਨ ਐਫ ਆਈ ਐਸ ਦਰਜ ਹੋਈਆਂ ਨੇ, ਸਾਡੀ ਇੱਕ ਟੀਮ ਬਣੀ ਆ ਡੀਜੀ ਸਾਹਿਬ ਦੇ ਹੁਕਮ ਨਾਲ, ਜਿਹਦੇ 'ਚ ਸਿੱਟ ਬਣੀ ਆ, ਜਿਹਦਾ ਮੈਂ ਹੈੱਡ ਕਰ ਰਿਹਾ। ਬਾਕੀ ਗੱਲਾਂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਥਰੂ ਇੱਕ ਅਪੀਲ ਕਨਵੇ ਕਰਨਾ ਚਾਹੁੰਦਾ, ਜਿਵੇਂ ਡੀਸੀ ਸਾਹਿਬ ਕਰ ਰਹੇ ਨੇ, ਇਹਨਾਂ ਦੀ ਟੀਮਸ ਕਰ ਰਹੇ ਨੇ, ਇੱਕ ਅਪੀਲ ਕਨਵੇ ਕਰਨਾ ਚਾਹੁੰਦਾ ਜਨਰਲ ਪਬਲਿਕ ਐਟ ਲਾਰਜ ਕਿ ਸਾਰਿਆਂ ਨੂੰ ਪਤਾ ਲੱਗਿਆ ਹੋਏਗਾ ਪ੍ਰੈਸ ਦੇ ਥਰੂ, ਮੀਡੀਆ ਦੇ ਥਰੂ ਕਿ ਕੋਈ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਨੇ ਔਰ ਥੋੜਾ ਵੇਰਵਾ ਜ਼ਹਿਰੀਲੀ ਸ਼ਰਾਬ ਦਾ ਬੋਟਲ ਦਾ ਸਾਰਿਆਂ ਕੋਲ ਆਇਆ ਹੋਏਗਾ। ਮੈਂ ਸਿਰਫ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹਨਾਂ ਲੋਕਾਂ ਕੋਲੋਂ, ਜਿਨ੍ਹਾਂ ਕੋਲੋਂ ਇਹ ਸ਼ਰਾਬ ਦਾ, ਇਸ ਤਰ੍ਹਾਂ ਦੀ ਸ਼ਰਾਬ ਕਿਤੇ ਪਈ ਹੈ ਜਾਂ ਉਹ ਇਹੋ ਜਿਹੇ ਸੋਰਸ ਤੋਂ ਉਹਨੂੰ ਕੋਈ ਦੇ ਕੇ ਗਿਆ ਜਿਹੜਾ ਵੈਰੀਫਾਈਡ ਸੋਰਸ ਨਹੀਂ ਹੈ, ਤੇ ਪਲੀਜ਼ ਉਸ ਸ਼ਰਾਬ ਨੂੰ, ਉਸ ਉਹਨਾਂ ਬੋਟਲਾਂ ਨੂੰ ਪੁਲਿਸ ਦੇ ਹਵਾਲੇ ਕਰੋ ਔਰ ਕੰਜ਼ਿਊਮ ਨਾ ਕਰੋ, ਤਾਂ ਕਰਕੇ ਇਹ ਅ, ਜਿਹੜਾ ਸਿਲਸਿਲਾ ਹੈ ਕਿ ਡੈਥਸ ਹੋ ਰਹੀਆਂ ਨੇ, ਇਹ ਰੁਕ ਜਾਏ, ਇਹਨਾਂ ਨੂੰ ਠੱਲ ਪਏ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਥਰੂ ਕਿ ਕਿਸੇ ਕੋਲ ਵੀ ਇਹਦੇ ਨਾਲ ਦੀ ਬੋਤਲ ਅੱਧੀ ਭਰੀ, ਜਿਹਦੇ ਨਾਲ ਇਹ ਰਲਦੀ ਮਿਲਦੀ ਹੋਏ, ਜਾਂ ਜਿਹਨੂੰ ਕੋਈ ਜਿਹੜਾ ਸੋਰਸ ਠੇਕੇ ਤੋਂ ਨਹੀਂ ਹੈ, ਲੀਗਲ ਸੋਰਸ ਤੋਂ ਨਹੀਂ ਮਿਲੀ, ਉਹ ਜ਼ਹਿਰੀਲੀ ਹੋ ਸਕਦੀ ਹੈ, ਇਸ ਕਰਕੇ ਉਹਨੂੰ ਕੰਜ਼ਿਊਮ ਨਾ ਕੀਤਾ ਜਾਏ।
ਸਰ, ਦੌਰਾ ਕਰਨ ਆਏ ਹੋ, ਲੋਕਾਂ ਦੇ ਘਰਾਂ ਦੇ ਵਿੱਚ ਜਾਓਗੇ, ਕੀ ਕਹਿਣਾ ਚਾਹੁੰਦੇ, ਕਿੱਦਾਂ ਦੀ ਇੰਸਟਰਕਸ਼ਨ ਦੇ ਕੇ ਜਾਓਗੇ?
ਦੇਖੋ, ਦੌਰਾ ਕਰਨ ਵਾਸਤੇ ਜਿਹੜੇ ਐਫਰਟ ਐਸਐਸਪੀ ਔਰ ਡਿਪਟੀ ਕਮਿਸ਼ਨਰ ਕਰ ਰਹੇ ਨੇ ਕਿ ਆਪਣੀਆਂ ਟੀਮਸ ਦੇ ਥਰੂ ਗਰਾਊਂਡ ਲੈਵਲ ਤੇ ਕਿ ਜੋ ਕੁਝ ਹੋਇਆ ਆ ਉਹ ਅਗਾਂਹ ਨਾ ਵਧੇ, ਔਰ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਕਿ ਜਿਹੜੇ ਕਸੂਰਵਾਰ ਮੇਨ ਸੀਗੇ ਉਹਨਾਂ ਨੂੰ ਅਸੀਂ ਫੜ ਲਿਆ ਆ, ਔਰ ਜਿਹੜੀ ਤਫਤੀਸ਼ ਅੱਗੇ ਚੱਲੇਗੀ ਸਾਡੇ ਵੱਲੋਂ ਉਹ ਸਿਰੇ ਤੱਕ ਪਹੁੰਚੇਗੀ ਪੂਰਾ। ਜੇ ਕੋਈ ਕਨਸਪੀਰੇਸੀ ਐਂਗਲ ਹੋਏਗਾ ਉਹ ਵੀ ਕੱਢਣਗੇ। ਇਹਨਾਂ ਦੀ ਡਿਊਟੀ ਇੰਨੀ ਹੈ ਕਿ ਇਹ ਘਰ ਘਰ 'ਚ ਜਾ ਕੇ ਜੇ ਕੋਈ ਘਰ 'ਚ ਦੁਬਾਰਾ ਕੋਈ ਸਿੰਪਟਮਸ, ਸਾਈਨਸ ਆਉਂਦੇ ਨੇ ਤੇ ਉਹ ਨਜ਼ਰ ਆਉਣ। ਅਸੀਂ ਆਪਣੇ ਲੈਵਲ ਤੇ ਆਪਣੀ ਟੀਮ ਦੇ ਤੌਰ ਤੇ ਇਕੱਠੇ ਜਿਹੜੇ ਘਰ 'ਚ ਕਿਸੇ 'ਚ ਇਹੋ ਜਿਹੀ ਗੱਲ ਹੋਈ ਆ ਉਹ ਦੇਖਾਂਗੇ ਔਰ ਉਹ ਸਾਡੀ ਤਫਤੀਸ਼ ਦਾ ਹਿੱਸਾ ਬਣੇਗੀ।
ਸਰ, ਅਸੀਂ ਪਿੰਡਾਂ ਦੇ ਵਿੱਚ ਕਵਰੇਜ ਕਰਨ ਗਏ ਸੀ, ਉਹਨਾਂ ਨੇ ਕਿਹਾ ਸੀ ਡੀਸੀ ਸਾਹਿਬ ਵੱਲੋਂ ਜੋ ਟੀਮਾਂ ਗਠਿਤ ਕੀਤੀਆਂ ਗਈਆਂ ਨੇ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਾਇਆ ਜਾ ਰਿਹਾ, ਲੋਕਾਂ ਨੂੰ ਸਮਝਾਇਆ ਜਾ ਰਿਹਾ ਤੇ ਇਹ ਵੀ ਕਿਹਾ ਜਾ ਰਿਹਾ ਜੇ ਕਿਸੇ ਨੂੰ ਸਿੰਪਟਮ ਹੈ ਤਾਂ ਜ਼ਰੂਰ ਦੱਸੋ।
ਹਾਂ, ਬਿਲਕੁਲ ਠੀਕ ਹੈ ਜੋ ਤੁਸੀਂ ਕਹਿ ਰਹੇ ਹੋ, ਇਹ ਡੀਸੀ ਸਾਹਿਬ ਦੱਸ ਸਕਣਗੇ, ਚੰਗਾ ਰਹੇਗਾ ਇਹ ਆਪ ਦੱਸਣਗੇ, ਪਲੀਜ਼।
ਸਰ, ਜਿਹੜੀ ਇਹ ਘਟਨਾ ਹੋਈ ਹੈ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਆਪਣੀ ਟੀਮਾਂ ਬਣਾ ਕੇ ਡੋਰ ਟੂ ਡੋਰ ਸਰਵੇ ਕਰ ਰਹੇ ਆ। ਚਾਰ ਪਿੰਡ ਜਿਹੜੇ ਨੇ ਉਹ ਇਫੈਕਟਡ ਨੇ, ਜਿੱਥੇ ਸਾਨੂੰ ਰਿਪੋਰਟਸ ਹੋਈਆਂ ਹੈਗੀਆਂ, ਤੇ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਹਰ ਇੱਕ ਘਰ ਦੇ ਵਿੱਚ ਜਾ ਕੇ ਇੱਕ round door to door survey ਦਾ ਹੋ ਚੁੱਕਿਆ ਹੈ।
ਸੈਕਿੰਡ ਰਾਊਂਡ ਵੀ ਅੱਜ ਚੱਲ ਰਿਹਾ ਹੈ ਤੇ ਇੱਕ ਪੋਜ਼ਿਟਿਵ ਫੀਡਬੈਕ ਵੀ ਲੋਕਾਂ ਵੱਲੋਂ ਮਿਲ ਰਿਹਾ। ਮੇਰੀ ਸਾਰਿਆਂ ਨੂੰ ਮੀਡੀਆ ਦੇ ਸਾਥੀ ਰਾਹੀਂ ਇਹੀ ਅਪੀਲ ਹੈ ਕਿ ਜੇ ਅਰਲੀ ਸਿੰਪਟਮਸ ਹੈਗੇ ਜਾਂ ਕਿਸੇ ਦੇ ਕੋਲ ਕੋਈ ਇਨਫੋਰਮੇਸ਼ਨ ਹੈ, ਉਹਨੂੰ ਛੇਤੀ ਤੋਂ ਛੇਤੀ ਸ਼ੇਅਰ ਕਰਨ, ਜਿਸ ਕਰਕੇ ਆਪਾਂ ਕੋਈ ਡੈਮੇਜ ਨਾ ਹੋਣ ਦੀਏ। ਅਸੀਂ ਜਿਹੜਾ ਹੈਗਾ ਮੇਨ ਐਕਿਊਜ਼ ਜਿਹੜੇ ਸੀਗੇ, ਉਹ ਪੁਲਿਸ ਵੱਲੋਂ ਫੜ ਲਏ ਗਏ ਹਨ ਤੇ ਅਸੀਂ ਪੂਰੀ ਬੈਕਵਰਡ ਲਿੰਕੇਜਸ ਕਰਕੇ ਸਾਰਾ ਕੁਝ ਜਿਹੜਾ ਹੈਗਾ ਟਰੇਸ ਕਰਕੇ ਛੇਤੀ ਹੀ ਸਭ ਕੁਝ ਮੁਕਾ ਵੀ ਰਹੇ ਹਾਂ। ਅੱਠ ਬੰਦਿਆਂ ਦੀ ਗ੍ਰਿਫਤਾਰੀ ਆਲਰੇਡੀ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜੀ ਵੀ ਇਨਕੁਆਇਰੀ ਰਿਪੋਰਟ ਹੈਗੀ, ਉਹ ਵੀ ਸਬਮਿਟ ਅਸੀਂ ਸਮੇਂ ਸਿਰ ਵਿੱਚ ਕਰ ਰਹੇ ਹਾਂ ਤੇ ਅਸੀਂ ਕਿਸੇ ਨੂੰ ਜਿਹਨੇ ਵੀ ਜਾਨ ਮਾਲ ਦਾ ਨੁਕਸਾਨ ਕੀਤਾ ਹੈ, ਲਾਅ ਵਾਇਲੇਟ ਕੀਤਾ ਹੈ, ਕਿਸੇ ਨੂੰ ਹੀ ਛੱਡਾਂਗੇ।
ਗੁਰਮੇਲ ਸਿੰਘ।
ਕਿਹੜਾ ਪਿੰਡ ਹੈ ਜੀ?
ਗੁੱਜਰਾਂ ਜੀ।
ਕੀ ਕਹਿਣਾ ਚਾਹੁੰਦੇ ਹੋ? ਬੜੀ ਦੁੱਖ ਦੀ ਘੜੀ ਹੈ, ਕਈ ਮੌਤਾਂ ਹੋਈਆਂ ਨੇ ਅੱਜ, ਕਈ ਸੀਨੇ ਬਦਲ ਗਏ।
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਭਾਣਾ ਵਰਤ ਹੈ, ਇਸ ਤਰ੍ਹਾਂ ਦਾ ਹੋਰ ਨਾ ਵਾਪਰੇ। ਇਸ ਦੇ ਵਿੱਚ ਸਰਕਾਰ ਵੀ, ਸਾਰਾ ਪਿੰਡ ਜਾਂ ਸਾਰੇ ਆਪਣੇ ਲੋਕ, ਸਾਰੇ ਭਾਈ ਭੈਣ ਨੇ ਜਿਹੜੇ ਇਕੱਠੇ ਹੋ ਕੇ ਜਿਹੜਾ ਵੀ ਨਸ਼ਾ ਕੋਈ ਅ, ਜਿਵੇਂ ਸ਼ਰਾਬ ਨ- ਮਤਲਬ ਨਜਾਇਜ਼ ਵਿਕਰੀ ਹੈ ਜਾਂ ਕੋਈ ਅ, ਚਿੱਟੇ ਦਾ ਦੌਰ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਹਾਂ, ਇਹ ਸਾਰਾ ਟੋਟਲੀ ਜਿਹੜੇ ਨਸ਼ੇ ਨੇ ਬੰਦ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜੇ ਪਰਿਵਾਰ ਨੇ ਸੁਖੀ ਵਸ ਸਕਣ।
ਜਿਹਦੇ ਜਿਹਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਲੱਗਦਾ ਜੀ।
ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ ਕੌਣ ਹੈ?
ਉਹਨਾਂ ਦੇ ਅ, ਉਹਦਾ ਡੈਡੀ ਹੈ, ਉਹਦੀ ਮੰਮੀ ਹੈ, ਉਹ ਵੀ ਬਜ਼ੁਰਗ ਨੇ।
ਕੋਈ ਮੁਆਵਜ਼ੇ ਦੀ ਗੱਲ ਚੱਲੀ ਹੈ ਜੀ?
ਮੁਆਵਜ਼ੇ ਦੀ ਦੇਖੋ, ਮੈਂ ਤਾਂ ਨਾਲ ਨਹੀਂ ਸੀਗਾ, ਪਰ ਇਹ ਹੋਰ ਜਿਹੜੇ ਪਿੰਡ ਪਿੰਡ ਦੇ ਮਤਲਬ ਜ਼ਿੰਮੇਵਾਰ ਨੇ, ਉਹਨਾਂ ਨੇ ਇਹਨਾਂ ਬਾਰੇ ਗੱਲ ਕਰੀ ਆ, ਬਾਕੀ ਪੱਕਾ ਨਹੀਂ ਪਤਾ ਕੀ ਹੈ।
ਕੰਮ ਕੀ ਕਰਦਾ ਸੀ?
ਮਜ਼ਦੂਰੀ ਕਰਦਾ ਸੀ।
ਕੀ ਨਾਮ ਹੈ ਭਾਈ ਤੁਹਾਡਾ?
ਗੁਰਜੀਤ ਕੌਰ ਸਰ।
ਅਹ ਤੁਹਾਡੇ ਘਰਦਿਆਂ ਦਾ ਕੀ ਨਾਮ ਸੀ?
ਪ੍ਰਗਟ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਕੀ ਦਿੱਕਤ ਆਈ ਸੀ ਉਹਨਾਂ ਨੂੰ?
ਉਹ ਬਸ ਸ਼ਰਾਬ ਦੇ ਕਾਰਨ ਵੀ ਵੀਰ ਜੀ। ਹਾਂ, ਤੁਹਾਨੂੰ ਪਤਾ ਵੀਰ ਜੀ, ਫਿਰ ਢਾਈ ਮੈਂ ਤਾਂ ਢਾਈ ਸੌ ਰੁਪਏ ਦਿਹਾੜੀ ਕਮਾਉਂਦੀ ਤੀ, ਉਹ ਸ਼ਰਾਬ ਨਾਲ ਹੀ ਲਿਖਾ ਲੈਂਦਾ ਤੀ। ਕਦੇ ਦਿਹਾੜੀ ਕਰ ਲੈਂਦਾ ਤੀ, ਕਦੇ ਨਹੀਂ ਵੀ ਕਰਦਾ ਤੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਕੋਈ ਨਹੀਂ ਵੀਰ ਜੀ, ਨਾ ਦਾਦਾ ਨਾ ਦਾਦੀ, ਤੇ ਅਸੀਂ ਤੇ ਪੰਜ ਜਣੇ, ਤਿੰਨ ਮੇਰੇ ਬੇਟੇ ਤੇ ਤੇ ਇੱਕ ਮੈਂ ਤੀ।
ਬੱਚੇ ਛੋਟੇ ਨੇ?
ਨਾ ਜੀ, ਖਾਸੇ ਨੇ ਜੀ ਖਾਸੇ।
ਕੰਮ ਕਰਦੇ ਨੇ ਕੁਛ?
ਹਾਂਜੀ, ਕਦੇ ਦਿਹਾੜੀ ਦੱਪਾ ਹੀ ਕਰਦੇ ਨੇ ਜੀ।
ਕੀ ਤਕਲੀਫ ਹੋਈ ਸੀ ਸ਼ਰਾਬ ਪੀਣ ਤੋਂ ਬਾਅਦ?
ਉਹਨੂੰ ਉਲਟੀ ਹੈ ਸਰ ਜੀ, ਉਲਟੀ ਨਾਲੇ ਬਸ ਉਹਨੂੰ ਬਸ ਉਹਨੂੰ ਇੱਕ ਉਲਟੀ ਆਈ, ਅਸੀਂ ਬਾਬ ਚੱਕ ਕੇ ਲੈ ਗਏ ਤੇ ਬਾਬੇ ਵੈਰਸੀ ਵਾਲੇ, ਮੁੜ ਕੇ ਉਹ ਕਹਿੰਦੇ ਵੀ ਇਹਦੇ 'ਚ ਕੁਛ ਨਹੀਂ ਹੈਗਾ ਬਸ।
ਹੁਣ ਪਰਿਵਾਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲੂਗਾ?
ਵੀਰ ਜੀ, ਤੁਹਾਨੂੰ ਪਤਾ ਹੀ ਆ, ਹੁਣ ਜੇ ਸਰਕਾਰ ਕੁਛ ਸਮਾਇ ਸਹਾਇਤਾ ਕਰੂਗੀ ਫੇਰ ਹੀ ਚੱਲੂਗਾ। ਹੁਣ ਅਸੀਂ ਢਾਈ ਸੌ ਰੁਪਏ ਦਿਹਾੜੀ ਵਾਲੇ ਸੀ ਤਾਂ ਕੁਛ ਕਰ ਨਹੀਂ ਸਕਦੇ। ਤੇ ਇੱਕ ਵੀਰ ਜੀ ਦੋ ਦੋਸ਼ੀ ਨੇ ਤੇ ਉਹਨਾਂ ਨੂੰ ਕਢਵਾਉਣ ਨੂੰ ਚਾਹੁੰਦੀ ਹਾਂ ਮੈਂ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਜਿਹੜੇ ਦੋਸ਼ੀ ਨੇ।
ਤੇ ਹੁਣ ਹੋਰ ਕੀ ਕਹਿਣਾ ਚਾਹੁੰਦੇ ਹੋ ਪਿੰਡ, ਹਾਲਾਂਕਿ ਪੂਰਾ ਪਿੰਡ ਤੁਹਾਡੇ ਨਾਲ ਖੜਾ, ਜਿੰਨੇ ਵੀ ਪਰਿਵਾਰਾਂ ਦੇ ਜੀ ਗਏ,
ਹਾਂ ਵੀਰ ਜੀ, ਪਿੰਡ ਨਾਲ ਆ ਸਾਡੇ। ਹਾਂ,
ਕੋਈ ਮੁਆਵਜ਼ੇ ਦੀ ਗੱਲ ਚੱਲ ਰਹੀ ਹੈ?
ਦੇਖੋ ਵੀਰ ਜੀ, ਚਲਾ ਤਾਂ ਰੱਖੀਏ, ਜਦੋਂ ਮਿਲੂਗਾ ਸਾਨੂੰ ਫੇਰ ਆਗਾ, ਹਜੇ ਤਾਂ ਕੁਛ ਨਹੀਂ ਮਿਲਿਆ ਸਾਨੂੰ।
ਲਖਵਿੰਦਰ ਸਿੰਘ ਹੈ ਜੀ।
ਅ, ਭਾਜੀ, ਅ, ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ?
ਉਹ ਮੇਰੇ ਪਿਤਾ ਜੀ ਸੀ ਸਰ।
ਕੀ ਕੰਮ ਕਰਦੇ ਸੀ, ਕੀ ਨਾਮ?
ਉਹ ਮਜ਼ਦੂਰੀ ਕਰਦੇ ਸੀਗੇ, ਉਹਨਾਂ ਦਾ ਨਾਮ ਭੋਲਾ ਸਿੰਘ ਸੀਗਾ ਜੀ।
ਭਾਜੀ, ਕੀ ਦਿੱਕਤ ਆਈ ਸੀ ਜੇ ਆਪਾਂ ਸ਼ੁਰੂਆਤ ਦੀ ਗੱਲ ਕਰੀਏ?
ਸ਼ੁਰੂਆਤ ਦੀ ਸਰ ਉਹਨਾਂ ਨੂੰ ਜਦੋਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿਵੇਂ ਉਲਟੀ ਵ- ਹੋ ਗਈ ਸ਼ੁਰੂ ਜੀ, ਬਾਕੀ ਪੇਟ ਵਿੱਚ ਦਰਦ, ਬਾਕੀ ਅੱਖਾਂ ਦੀ ਰੋਸ਼ਨੀ ਉਹਨਾਂ ਨੂੰ ਦਿਖਾਈ ਦੇਣੋਂ ਹਟ ਗਿਆ ਸੀ ਸਰ।
ਇੱਦਾਂ ਦੀ ਪ੍ਰੋਬਲਮ ਸ਼ੁਰੂ ਹੋਈ ਹੈ ਜੀ।
ਹੁਣ ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲੇਗਾ?
ਪਹਿਲਾਂ ਘਰ ਦਾ ਗੁਜ਼ਾਰਾ ਤਾਂ ਸਾਨੂੰ ਹੁਣ ਕੀ ਦੱਸੀਏ ਜੀ, ਮੁਸ਼ਕਿਲ ਹੀ ਹੈ ਜੀ। ਹੁਣ ਮੇਰੇ ਡੈਡੀ ਸੀ ਕਮਾਉਣ ਵਾਲੇ ਜਾਂ ਮੈਂ ਆ ਜੀ, ਹੁਣ ਮੈਂ ਸਿਰਫ ਇਕੱਲਾ ਹੀ ਰਹਿ ਗਿਆ ਜੀ।
ਪ੍ਰਸ਼ਾਸਨ ਪਹੁੰਚਿਆ?
ਪ੍ਰਸ਼ਾਸਨ ਦਾ
ਡੀਸੀ ਸਾਹਿਬ ਵਗੈਰਾ ਆਏ ਸੀ? ਡੀਸੀ ਸਾਹਿਬ ਖੜੇ ਸੀ ਉੱਥੇ?
ਧਿਆਨ ਧਿਆਨ ਨਹੀਂ ਦਿੱਤਾ ਜੀ, ਮਿਲੇ ਨਹੀਂ ਹੈਗੇ ਜੀ ਉਹਨਾਂ ਨੂੰ।
ਕੋਈ ਮੁਆਵਜ਼ੇ ਦੀ ਗੱਲ ਚੱਲ ਰਹੀ ਹੈ, ਪਰਿਵਾਰਾਂ ਨੂੰ ਮੁਆਵਜ਼ੇ ਦੀ ਗੱਲ?
ਹਾਂ ਜੋ ਉੱਧਰ ਲੱਗਾ ਸੰਗਰੂਰ ਧਰਨਾ ਲੱਗਿਆ ਹੋਇਆ ਸੀ ਜੀ, ਉਹਦਾ ਗੱਲ ਤਾਂ ਚੱਲ ਰਹੀ ਸੀ ਵੀ ਮੁਆਵਜ਼ਾ ਦੇਣਾ ਹੈਗਾ ਜੀ, ਜਾਂ ਕੋਈ ਪੜ੍ਹਾਈ ਬਾਰੇ ਜਾਂ ਨੌਕਰੀ ਬਾਰੇ ਜੀ। ਬਾ
ਕੀ ਕਹਿਣਾ ਕੀ ਕਹਿਣਾ ਚਾਹੋਗੇ ਹੁਣ ਸ਼ਰਾਬ ਨੂੰ ਲੈ ਕੇ?
ਹਾਂਜੀ,
ਸ਼ਰਾਬ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸ਼ਰਾਬ ਨੂੰ ਲੈ ਕੇ ਤਾਂ ਇਹ ਕਹਿੰਦੇ ਜੀ, ਜੋ ਕਿ ਇਹ ਸ਼ਰਾਬ ਦਾ ਧੰਦਾ ਚੱਲ ਰਿਹਾ ਜੀ, ਇਹਨੂੰ ਛੇਤੀ ਤੋਂ ਛੇਤੀ ਖਤਮ ਕਰਿਆ ਜਾਵੇ ਜੀ। ਜਿਵੇਂ ਸਾਡੇ ਪਿੰਡ ਦੇ ਵਿੱਚ ਤਾਂ ਖੁੱਲ੍ਹੇਆਮ ਹੀ ਚੱਲਦਾ ਜੀ ਸਾਰਾ। ਇਹਦੇ ਵਿੱਚ ਸਾਰਾ ਰੋਲ ਸਰਕਾਰ ਦਾ ਜੀ, ਅਤੇ ਸਾਡੇ ਹਲਕੇ ਦੇ ਇੱਥੇ ਐਮ ਐਲ ਏ ਸਾਹਿਬ ਚੀਮਾ ਜੀ ਨੇ, ਇਹਨਾਂ ਦਾ ਵੀ ਕੋਈ ਧਿਆਨ ਨਹੀਂ ਹੈਗਾ ਜੀ।